ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ, ਦੱਸ ਦਈਏ, ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ। ਤੇ ਦੱਸ ਦਈਏ, ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ। ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ, ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ, ਦੱਸ ਦਈਏ, ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ। ਤੇ ਦੱਸ ਦਈਏ, ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ। ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ, ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ, ਦੱਸ ਦਈਏ, ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ। ਤੇ ਦੱਸ ਦਈਏ, ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ। ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ, ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ, ਦੱਸ ਦਈਏ, ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ। ਤੇ ਦੱਸ ਦਈਏ, ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ। ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ। ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ। ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ। ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ। ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ। ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ। ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ। ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ। ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ। ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਇਸ ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਮੇਂ ਦੀ ਵੱਡੀ ਖਬਰ, ਜੰਮੂ ਨੰਬਰ ਵਰਨਾ ਕਾਰ ਵਿੱਚ ਦੋ ਗੈਂਗਸਟਰ ਦੀ ਸੀਆਈਏ ਪਠਾਨਕੋਟ ਨੂੰ ਸੂਚਨਾ ਮਿਲਣ ਤੋਂ ਬਾਅਦ ਮੀਰਥਲ ਨਾਕੇ ਨੂੰ ਹਾਈ ਅਲਰਟ ਤੇ ਕੀਤਾ ਗਿਆ ਹੈ ਤੇ ਨਾਕੇ ਚੋਂ ਦੱਸ ਦਈਏ ਨਾਕੇ ਤੋਂ ਦੋ ਗੈਂਗਸਟਰ ਹਵਾਈ ਫਾਇਰ ਕਰਦੇ ਹੋਏ ਭੱਜ ਨਿਕਲੇ ਨੇ ਤੇ ਬਾਅਦ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਦੱਸ ਦਈਏ ਉਹਨਾਂ ਦੋਨਾਂ ਗੈਂਗਸਟਰਾਂ ਦਾ ਪਿੱਛਾ ਕਰਦੇ ਹੋਏ ਹਿਮਾਚਲ ਦੇ ਵੱਲ, ਇੰਦੌਰੇ ਵੱਲ ਜਿਹੜੇ ਨੇ ਉਹ ਗੈਂਗਸਟਰ ਭੱਜੇ ਨੇ ਤੇ ਸੂਚਨਾ ਮਿਲਦੇ ਹੀ ਅ, ਦੱਸ ਦਈਏ ਅ, ਇਹਨਾਂ ਵਿੱਚੋਂ ਇਹਨਾਂ ਦੋ ਗੈਂਗਸਟਰਾਂ ਦੇ ਵਿੱਚੋਂ ਇੱਕ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇੰਦੌਰਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਵੀ ਅ, ਕੋਈ ਜਾਣਕਾਰੀ ਹਜੇ ਮੀਡੀਆ ਨੂੰ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਹ ਸਾਰੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਹੈ ਉਹ ਨਿਕਲ ਕੇ ਬਾਹਰ ਆਈ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਗੈਂਗਸਟਰਾਂ ਦਾ ਪਿੱਛਾ ਜਿਹੜਾ ਹੈ ਪੁਲਿਸ ਦੇ ਵੱਲੋਂ, ਸੀਆਈਏ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।